ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਵੱਲੋਂ ਅਸੀਂ ਮਜ਼ਦੂਰ ਹੱਕੀ ਤੇ ਨਾਲ ਸੰਵਿਧਾਨਕ ਹੱਕੀ, ਲੋਕ ਹਿੱਤ ਵਿੱਚ ਜਿੰਨੀਆਂ ਵੀ ਮੰਗਾਂ, ਉਹਨਾਂ ਤੇ ਅਸੀਂ ਸੰਘਰਸ਼ ਵਿੱਢਿਆ ਹੋਇਆ। ਅਸੀਂ ਪਿੰਡ-ਪਿੰਡ ਸੰਘਰਸ਼ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਲੈ ਕੇ ਜਾਣ ਦੀ ਸਾਥੀਆਂ ਦੇ ਨਾਲ ਕੋਸ਼ਿਸ਼ ਵੀ ਕਰ ਰਹੇ ਹਾਂ। ਤੇ ਨਾਲ ਜਿਹੜੇ ਸਾਥੀ ਸਾਡੇ ਕੋਈ ਆਪਦਾ ਰੁਜ਼ਗਾਰ ਚਲਾ ਰਹੇ ਆ, ਧੰਦਾ ਚਲਾ ਰਹੇ ਆ, ਅਸੀਂ ਇਹ ਵੀ ਨਾਲ ਅਸੀਂ ਬੇਨਤੀਆਂ ਕਰਦੇ ਹਾਂ ਕਿ ਉਹਨਾਂ ਦੇ ਵੀ ਅੱਗੇ ਸਪੋਰਟ ਦੀ, ਉਹਨਾਂ ਦੀ ਸਪੋਰਟ ਦੀ ਲੋੜ ਹੈ, ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ ਕਿ ਉਹਨਾਂ ਨੂੰ ਤੁਸੀਂ ਸਪੋਰਟ ਕਰੋ। ਜਿਵੇਂ ਕਿ ਸਾਡੇ ਭੂਰਾ ਸਿੰਘ ਜੀ ਉੜਤ ਭਗਤ ਰਾਮ ਇਕਾਈ ਦੇ ਸਾਡੇ ਪ੍ਰਬੰਧਕ ਨੇ ਤੇ ਉਹਨਾਂ ਨੇ ਪਿੰਡ ਬਾਜੇਵਾਲਾ ਮਾਨਸਾ ਵਿਖੇ ਆਪਣੀ ਡੀਜੇ ਸਾਊਂਡ ਦੀ ਦੁਕਾਨ ਕੀਤੀ ਹੋਈ ਹੈ, ਲੈਬ ਕੀਤੀ ਹੋਈ ਹੈ। ਤਾਂ ਜਿਨ੍ਹਾਂ ਨੂੰ ਵੀ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸਾਊਂਡ ਦੀ ਲੋੜ ਹੋਵੇ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਨਾਮ ਦਿੱਤਾ ਗਿਆ, ਤਾਂ ਸਾਡੇ ਸਾਥੀ ਭੂਰਾ ਸਿੰਘ ਜੀ ਇਹਨਾਂ ਦੇ ਡੀਜੇ ਸਾਊਂਡ ਨੂੰ ਉੱਥੋਂ ਇੱਥੋਂ ਲੈ ਕੇ ਜਾ ਸਕਦੇ ਨੇ। ਔਰ ਆਉਣ ਜਾਣ ਦਾ ਪੂਰਾ ਪ੍ਰਬੰਧ ਹੈ ਜੀ, ਲੈ ਕੇ ਆਉਣ ਦਾ, ਲੈ ਕੇ ਜਾਣ ਦਾ ਪੂਰਾ ਪ੍ਰਬੰਧ ਹੈ ਤੇ ਇਹ ਇਹਨਾਂ ਦਾ ਸਾਊਂਡ ਬੁੱਕ ਕਰਾ ਸਕਦੇ ਹੋ ਕਿਸੇ ਵੀ ਸਮਾਗਮ ਤੇ। ਤੇ ਨਾਲ ਹੀ ਅਸੀਂ ਕੈਮਰਾਮੈਨ ਨੂੰ ਕਹਾਂਗੇ ਕਿ ਉਹ ਸਾਡੇ ਸਾਊਂਡ ਵੀ ਦਿਖਾ ਦੇਣ, ਸਾਡੇ ਸਾਥੀ ਦੇ ਸਾਊਂਡ ਦਿਖਾ ਦਿਓ ਜੀ। ਬਾਕੀ ਲੈਬ ਸਾਊਂਡ, ਇਹ ਲੈਬ ਸਾਊਂਡ ਨੇ ਜੀ। ਤੇ ਨਾਲ ਹੀ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਨੇੜੇ ਸੀਨੀਅਰ ਸੈਕੰਡਰੀ ਸਕੂਲ ਹੈ, ਵੀ ਉਹ ਵੀ ਦਿਖਾਉਣ, ਉੱਥੇ ਨਿਗਾਹ ਮਰਵਾਉਣ ਵੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਸਾਊਂਡ ਦੀ ਦੁਕਾਨ ਹੈ। ਤੇ ਇਹ ਸਾਊਂਡ ਨੂੰ ਬੁੱਕ ਕਰਵਾ ਕੇ ਸਾਡੇ
ਆਹ ਪੂਰੀ ਵਿੱਚ ਲੈ ਲਓ, ਵਿੱਚ ਹੀ ਨੰਬਰ ਆ ਜਾਣਗੇ।
ਇਹਦੇ ਵਿੱਚ ਨੰਬਰ ਇਹਦੇ 'ਚ ਵੀ ਆ, ਨਾਲੇ ਸਕਰੀਨ ਤੇ ਵੀ ਆ। ਤੇ ਨਾਲ ਹੀ ਬੇਨਤੀ ਇਹ ਆ ਕਿ ਸਾਡੇ ਸੰਘਰਸ਼ੀ ਸਾਥੀਆਂ ਦੀ ਸਪੋਰਟ ਵੀ ਨਾਲ ਕਰੋ, ਕਿਉਂਕਿ ਅਸੀਂ ਸੰਘਰਸ਼ ਵੀ ਤੁਹਾਡੇ ਲਈ ਲੜ ਰਹੇ ਹਾਂ ਤੇ ਆਪਦੇ ਰੁਜ਼ਗਾਰ ਚਲਾ ਕੇ ਉਹਨਾਂ ਚੋਂ ਦਸੌਂਧ ਦੇ ਰੂਪ ਦੇ ਵਿੱਚ ਅਸੀਂ ਦਸੌਂਧ ਕੀ, ਅਸੀਂ ਤਾਂ ਪੂਰੇ ਦਾ ਪੂਰਾ ਹੀ ਸੰਘਰਸ਼ਾਂ ਤੇ ਲਾ ਰਹੇ ਹਾਂ ਸਾਥੀਓ। ਤੇ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਭੂਰਾ ਸਿੰਘ ਜੀ ਦੇ ਇਸ ਮਿਹਨਤ ਨਾਲ ਚਲਾਏ ਹੋਏ ਕੰਮ ਦੇ ਵਿੱਚ ਵਾਧਾ ਹੋਵੇ। ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਸਾਰਿਆਂ ਤੋਂ ਇਜਾਜ਼ਤ ਲੈਣਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।